ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ, ਕਿਉਂ ਝੰਡੇ ਵਿੱਚ ਡੰਡਾ ਪਾਇਆ ਏ, ਕੋਈ ਚਾਅ ਵੀ ਹੁੰਦੇ ਧੀਆਂ ਦੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਧਰਮ ਦੇ ਰਸਤੇ ਦੂਰ ਬੜੇ, ਕੋਈ ਟਾਵਾਂ ਹੀ ਰਾਹੇ ਤੁਰਦਾ ਏ। ਮਨ ਚੰਚਲ ਅੰਦਰ ਨਿਤ ਨਵਾਂ, ਕੋਈ ਐਸਾ ਫੁਰਨਾ ਫੁਰਦਾ ਏ। ਧਰਮ ਦੇ ਰਸਤੇ ਦੂਰ ਬੜੇ, ਕੋਈ ਟਾਵਾਂ ਹੀ ਰਾਹੇ ਤੁਰਦਾ ਏ। ਮਨ ਚੰਚਲ ਅੰਦਰ ਨਿਤ ਨਵਾਂ, ਕੋਈ ਐਸਾ ਫੁਰਨਾ ਫੁਰਦਾ ਏ। ਇਹ ਵੱਸ ਕਿਸੇ ਦੇ ਨਹੀਂ ਆਉਂਦਾ, ਇਹਦਾ ਕਬਜ਼ਾ ਹੈ ਸਭ ਜੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਨਿੰਦਾ ਭਲੀ ਕਿਸੈ ਕੀ ਨਾਹੀ, ਪੌੜੀ ਦਾ ਪਹਿਲਾ ਡੰਡਾ ਏ। ਕੋਈ ਭਾਗਾਂ ਵਾਲਾ ਹੋਊਗਾ, ਇਹ ਕੱਢਿਆ ਜਿਹਨੇ ਕੰਡਾ ਏ। ਨਿੰਦਾ ਭਲੀ ਕਿਸੈ ਕੀ ਨਾਹੀ, ਪੌੜੀ ਦਾ ਪਹਿਲਾ ਡੰਡਾ ਏ। ਕੋਈ ਭਾਗਾਂ ਵਾਲਾ ਹੋਊਗਾ, ਇਹ ਕੱਢਿਆ ਜਿਹਨੇ ਕੰਡਾ ਏ। ਇਹ ਦੁਨੀਆਦਾਰੀ ਹੈ ਸੱਜਣਾ, ਕਿਉਂ ਤਰਕ ਹੈ ਪੰਡਤ ਮੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਧਰਮ ਤੋਂ ਪਾਸੇ ਵੀ ਲੋਕੋ ਇੱਕ ਦੁਨੀਆ ਇੱਥੇ ਵਸਦੀ ਏ, ਪਰ ਬਾਬਾ ਕਹਿੰਦਾ ਹੁਕਮ ਤੇਰੇ ਵਿੱਚ ਇਹ ਧਰਤੀ ਸਾਰੀ ਨੱਚਦੀ ਏ। ਧਰਮ ਤੋਂ ਪਾਸੇ ਵੀ ਲੋਕੋ ਇੱਕ ਦੁਨੀਆ ਇੱਥੇ ਵਸਦੀ ਏ, ਪਰ ਬਾਬਾ ਕਹਿੰਦਾ ਹੁਕਮ ਤੇਰੇ ਵਿੱਚ ਇਹ ਧਰਤੀ ਸਾਰੀ ਨੱਚਦੀ ਏ। ਇੱਕ ਰੱਬ ਦਾ ਹੱਥ ਹੀ ਹੈ ਸੱਜਣਾ ਸਭ ਪੁੰਨੀ ਪਾਪੀ ਜੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕੋਈ ਕਰਦਾ ਵਿਦਵਾਨੀ ਤੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਅਨਪੜ੍ਹ ਸਿਆਣੇ ਪੜ੍ਹ ਲਿਖ ਲੋਕੀ ਕਿਉਂ ਕਮਲੇ ਹੋਈ ਜਾਂਦੇ ਨੇ। ਪੜ੍ਹ ਚਾਰ ਕਿਤਾਬਾਂ ਕੂੜ ਦੀਆਂ ਬਸ ਹਨੇਰਾ ਢੋਈ ਜਾਂਦੇ ਨੇ। ਅਨਪੜ੍ਹ ਸਿਆਣੇ ਪੜ੍ਹ ਲਿਖ ਲੋਕੀ ਕਿਉਂ ਕਮਲੇ ਹੋਈ ਜਾਂਦੇ ਨੇ। ਪੜ੍ਹ ਚਾਰ ਕਿਤਾਬਾਂ ਕੂੜ ਦੀਆਂ ਬਸ ਹਨੇਰਾ ਢੋਈ ਜਾਂਦੇ ਨੇ। ਮਹਿਲ ਉਸਾਰੇ ਨਹੀਂ ਜਾਂਦੇ ਕਦੇ ਤਰਕ ਬਤਰਕ ਦੀਆਂ ਨੀਹਾਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਅਤੇ ਜਿਉਣ ਦਿਓ, ਕਿਉਂ ਭੰਬਲ ਭੂਸਾ ਪਾਇਆ ਏ। ਸੱਚ 16 ਆਨੇ ਮਾਨ ਨੇ ਯਾਰੋ ਥੋਨੂੰ ਆਖ ਸੁਣਾਇਆ ਏ। ਜੀਓ ਅਤੇ ਜਿਉਣ ਦਿਓ, ਕਿਉਂ ਭੰਬਲ ਭੂਸਾ ਪਾਇਆ ਏ। ਸੱਚ 16 ਆਨੇ ਮਾਨ ਨੇ ਯਾਰੋ ਥੋਨੂੰ ਆਖ ਸੁਣਾਇਆ ਏ। ਭੈਣੀ ਬਾਘੇ ਵਾਲਿਆ ਹਾਸਾ ਆਉਂਦਾ ਏ ਲੋਕ ਕਵੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ। ਕੋਈ ਰੱਖੜੀ ਤੇ ਕੋਈ ਲੋਹੜੀ ਤੇ ਕਰਦਾ ਵਿਦਵਾਨੀ ਤੀਆਂ ਤੇ।